ਜਿਹਨੂੰ ਗੀਤਾਂ ਦੇ ਵਿੱਚ ਮੁਹੰਮਦ ਸਦੀਕ ਜੀ ਦੱਸਦੇ ਹੁੰਦੇ ਸੀ, ਬਾਜਵਾ ਸਾਹਿਬ, ਜਦੋਂ ਮੈਂ ਤੇ ਰਣਜੀਤ ਕੌਰ ਅਸੀਂ ਵੱਡੇ ਅਖਾੜਿਆਂ ਵਿੱਚ ਗੀਤ ਗਾਉਂਦੇ ਸੀ, ਪੰਜਵੇਂ ਛੇਵੇਂ ਬਾਅਦ ਜਦੋਂ ਥੱਕ ਜਾਂਦੇ ਸੀ, ਉਦੋਂ ਇਹਨੂੰ ਕਹੀਦਾ ਸੀ, ਇਹ ਭਗਵੰਤ ਨੂੰ ਲਿਆ ਯਾਰ, ਇਹ ਪੰਜ ਸੱਤ ਚੁਟਕਲੇ ਸੁਣਾ ਦੇ ਤੇ 600 ਰੁਪਈਆ ਦਿਹਾੜੀ ਅਸੀਂ ਕਹਿੰਦੇ ਇਹਨੂੰ ਦੇਈਦੇ, 600 ਰੁਪਈਆ ਦਿਹਾੜੀ। ਹੁਣ 600 ਰੁਪਈਏ ਦਿਹਾੜੀ ਨੂੰ ਅੱਜ ਤੁਸੀਂ ਮਹਾਰਾਜਾ ਸਰਤੌਜ ਦੀ ਜਗ੍ਹਾ ਤੇ ਬਹਾ ਦਿੱਤਾ। ਜਿਹੜੇ ਕਹਿੰਦੇ ਸੀ ਅਸੀਂ ਦੋ ਦੋ, ਕੋਈ ਗੱਲ ਨਹੀਂ, ਇਹ ਚੱਲਦਾ ਹੀ ਰਹੇਗਾ ਕੰਮ, ਕੋਈ ਹੁਣ ਉੱਠਣ ਬਹਿਣ ਦਾ ਬਹੁਤਾ ਫਿਕਰ ਨਾ ਕਰੋ, ਕੋਈ ਚਲਾ ਗਿਆ, ਕੋਈ ਆ ਗਿਆ, ਚੱਲਦਾ ਰਹਿੰਦਾ। ਸੋ ਗੱਲ ਮੇਰੀ ਕਹਿਣ ਦੀ ਹੈ, ਮੇਰਾ ਮਕਸਦ ਇਸ, ਅਸੀਂ ਜਿਸ ਕਿਸਮ ਦੇ ਬੰਦੇ ਲੈ ਕੇ ਆਂਦੇ ਪੰਜਾਬ ਨੂੰ, ਮੇਰੇ ਵੀਰੋ ਤੇ ਭੈਣੋ, ਇਹ ਸਜ਼ਾ ਤੇ ਤੁਹਾਨੂੰ ਕੱਟਣੀ ਹੀ ਪੈਣੀ। ਸਾਡੇ ਨੌਜਵਾਨ ਬੱਚਿਆਂ ਦਾ ਹਾਲ ਕੀ ਹੈ? ਇੱਕ ਪਾਸੇ ਜਿਨ੍ਹਾਂ ਦੇ ਕੋਲ ਚਾਰ ਪੈਸੇ ਹੈ, ਜ਼ਮੀਨਾਂ ਵੇਚ-ਵੇਚ ਕੇ ਬਾਹਰਲੇ ਮੁਲਕਾਂ 'ਚ।